ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ ਰਤਨਾ ਬੁਟੀਕ ਤੇ। ਉਮੀਦ ਹੈ ਤੁਸੀਂ ਵਧੀਆ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ। ਤੇ ਅੱਜ ਆਪਾਂ ਸਿੰਪਲ ਸ਼ਰਟ ਦੀ ਸਟਿਚਿੰਗ ਕਰਾਂਗੇ। ਇਹਦੀ ਮੈਂ ਕਟਿੰਗ ਦੀ ਵੀਡੀਓ ਪਾ ਚੁੱਕੀ ਹਾਂ ਤੇ ਤੁਸੀਂ ਇਸ ਤਰ੍ਹਾਂ ਇੱਕ ਵਾਰੀ ਕਟਿੰਗ ਸਟਿਚਿੰਗ ਕਰਕੇ ਦੇਖਿਓ ਤੇ ਤੁਹਾਡੀ ਹੰਡਰਡ ਪਰਸੈਂਟ ਵਧੀਆ ਫਿਟਿੰਗ ਬਣੇਗੀ। ਮੇਰੀ ਤਾਂ ਬਹੁਤ ਵਧੀਆ ਫਿਟਿੰਗ ਬਣਦੀ ਹੈ, ਮੈਂ ਇਸ ਤਰ੍ਹਾਂ ਹੀ ਸਟਿਚਿੰਗ ਕਰਦੀ ਹਾਂ। ਤੇ ਇਹਦਾ ਨਾਪ ਤੁਸੀਂ ਇਹ ਥੰਬਨੇਲ ਤੇ ਦੇਖ ਚੁੱਕੇ ਹੋਵੋਗੇ ਕਿ ਇਹਦਾ ਇਹ ਨਾਪ ਦੀ ਆਪਾਂ ਕਟਿੰਗ ਸਟਿਚਿੰਗ ਕਰਨੀ ਆ। ਤੇ ਆਪਾਂ ਕਟਿੰਗ ਮੈਂ ਪਾਤੀ ਆ ਤੇ ਉਹ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਡਿਸਕ੍ਰਿਪਸ਼ਨ ਤੇ ਮੈਂ ਇਹਦਾ ਲਿੰਕ ਪਾ ਦਾਂਗੀ ਤੇ ਤੁਸੀਂ ਜ਼ਰੂਰ ਦੇਖਿਓ। ਤੇ ਇਹ ਆ ਮੈਂ ਸ਼ਰਟ ਦਾ ਫਰੰਟ ਪੀਸ ਲੱਗਾ ਲਿਆ ਹੋਇਆ, ਸੌਰੀ, ਤੇ ਇਹਦਾ ਆਪਾਂ ਸੈਂਟਰ 'ਚ ਕੱਟ ਕਰਤਾ ਤੇ ਇਹਦਾ ਸੈਂਟਰ ਕੀਤਾ ਪ੍ਰੈਸ ਨਾਲ। ਤੇ ਉਸ ਤੋਂ ਬਾਅਦ ਮੈਂ ਗਲਾ ਲਿਆ ਹੋਇਆ, ਗੋਲ ਗਲਾ ਸਿੰਪਲ, ਤੇ ਇਹ ਮੈਂ ਪੇਸਟਿੰਗ ਕਰਤਾ। ਉਹ ਤੋਂ ਬਾਅਦ ਇਹ ਗਲੇ ਦੀ ਲੈਂਥ ਚੈੱਕ ਕਰ ਲੈਣੀ ਆ ਤੁਸੀਂ ਆਪਣੇ ਹਿਸਾਬ ਨਾਲ, ਜਿੰਨੀ ਤੁਸੀਂ ਰੱਖਦੇ ਹੋ ਉਨੀ ਰੱਖਣੀ ਆ। ਆਹ ਦੇਖੋ, ਅੱਠ ਇੰਚ ਦੀ ਲੈਂਥ ਹੈ ਗਲੇ ਦੀ ਤੇ ਆਪਾਂ ਸੱਤ ਇੰਚ ਕਰਾਂਗੇ, ਇਹਦੀ ਲੈਂਥ ਘੱਟ ਕਰਾਂਗੇ, ਇੱਥੇ ਸੱਤ ਇੰਚ ਕਰਾਂਗੇ ਤੇ ਬਾਕੀ ਆਪਾਂ ਕਟਿੰਗ ਕਰ ਦੇਣੀ ਆ। ਤੇ ਸਾਢੇ ਛੇ ਬਚਣਾ ਮੇਰਾ, ਮੈਂ ਸਾਢੇ ਛੇ ਗਲਾ ਰੱਖਦੀ ਹੁੰਦੀ ਆ ਕਿ ਜ਼ਿਆਦਾ ਡੀਪ ਗਲੇ ਨਹੀਂ ਪਾਉਂਦੀ। ਤੇ ਇੱਥੋਂ ਆਪਾਂ ਕਟਿੰਗ ਕਰ ਦੇਣੀ, ਐਕਸਟਰਾ ਕੱਪੜਾ ਉਤਾਰ ਦੇਣਾ। ਉਹ ਤੋਂ ਬਾਅਦ ਆਪਾਂ ਕੀ ਕਰਨਾ, ਸਾਈਡ ਤੇ ਇਹਨੂੰ ਗਲੇ ਨੂੰ ਸਾਈਡ ਤੇ ਇੱਥੋਂ ਸੀਨ ਦਬਾ ਦੇਣੀ ਹੈ, ਮਤਲਬ ਇਹਨੂੰ ਫੋਲਡ ਕਰ ਦੇਣਾ ਕੱਪੜੇ ਨੂੰ। ਠੀਕ ਹੈ ਜੀ, ਆਹ ਦੇਖੋ ਮੈਂ ਫੋਲਡ ਕਰਤਾ ਤੇ ਉਸ ਤੋਂ ਬਾਅਦ ਧਾਗਾ ਕਟਿੰਗ ਕਰ ਦਾਂਗੇ। ਧਾਗਾ ਕਟਿੰਗ ਕਰਨ ਤੋਂ ਬਾਅਦ ਇਹਦਾ ਵੀ ਆਪਾਂ ਨੈਕ ਦਾ ਸੈਂਟਰ ਕਰ ਲੈਣਾ, ਇੱਥੇ ਇੱਕ ਕੱਟ ਲਗਾ ਲੈਣਾ ਸੈਂਟਰ 'ਚ ਤੇ ਪ੍ਰੈਸ ਨਾਲ ਤੁਸੀਂ ਸੈਂਟਰ ਕਰ ਸਕਦੇ ਹੋ ਤੇ ਜਾਂ ਤੁਸੀਂ ਚੌਕ ਨਾਲ ਨਿਸ਼ਾਨੀ ਲਗਾ ਸਕਦੇ ਹੋ। ਮੈਂ ਚੌਕ ਨਾਲ ਨਿਸ਼ਾਨੀ ਲਗਾ ਰਹੀ ਹਾਂ ਤੇ ਇਹਨੂੰ ਆਪਾਂ ਨਿਸ਼ਾਨੀ ਲਗਾ ਕੇ ਉਸ ਤੋਂ ਬਾਅਦ ਆਪਾਂ ਹਾਂ ਆਹ ਦੇਖੋ ਗਲਾ, ਮਤਲਬ ਸ਼ਰਟ ਦਾ ਪੀਸ ਲੈਣਾ ਤੇ ਇਹਦੇ ਨਾਲ ਗਲਾ ਅਟੈਚ ਕਰ ਦੇਣਾ। ਠੀਕ ਹੈ ਜੀ, ਸ਼ਰਟ ਦਾ ਮੈਂ ਸੈਂਟਰ ਕਰ ਚੁੱਕੀ ਹਾਂ ਤੇ ਇਹਨੂੰ ਇਹਦਾ ਸੈਂਟਰ ਨੂੰ ਸੈਂਟਰ ਨਾਲ ਮਿਲਾ ਕੇ ਤੇ ਇੱਥੇ ਆਪਾਂ ਮੈਂ ਪਿੰਨਾਂ ਲਗਾ ਲਾਂਗੀ ਤੇ ਤੁਸੀਂ ਸੀਨ ਵੀ ਲਗਾ ਸਕਦੇ ਹੋ ਸੈਂਟਰ 'ਚ, ਜਿੱਦਾਂ ਤੁਹਾਨੂੰ ਸੌਖਾ ਲੱਗਦਾ। ਮੈਂ ਹਮੇਸ਼ਾ ਇਦਾਂ ਹੀ ਸਟਿਚ ਕਰਦੀ ਹੁੰਦੀ ਹਾਂ ਤੇ ਬਹੁਤ ਵਧੀਆ ਗਲਾ ਬਣਦਾ। ਤੇ ਸਾਈਡ ਤੇ ਇਹ ਦੋਨਾਂ ਤਿੰਨਾਂ ਸਾਈਡਾਂ ਤੇ, ਮਤਲਬ ਦੋਨਾਂ ਤੇ ਉਧਰ ਉਧਰ ਤੇ ਇੱਕ ਥੱਲੇ ਨੀਚੇ ਲਗਾ ਲੈਣੀ ਹੈ ਪਿੰਨ ਤੇ ਪਿੰਨ ਨਾਲ ਇਹਨੂੰ ਪੱਕਾ ਮਤਲਬ ਕਰ ਲੈਣਾ, ਜਿਹੜਾ ਅੱਗੇ ਪਿੱਛੇ ਨਾ ਜਾਏ। ਉਹ ਤੋਂ ਬਾਅਦ ਇਹਦੇ ਨਾਲ ਨਾਲ ਬੁਕਰਮ ਦੇ ਨਾਲ ਨਾਲ ਸੀਨ ਲਗਾਣੀ ਹੈ, ਸਫਾਈ 'ਚ ਸੀਨ ਲਗਾਣੀ ਹੈ। ਠੀਕ ਹੈ ਜੀ, ਤੇ ਇੱਥੋਂ ਆਪਾਂ ਸੀਨ ਲਗਾ ਲਾਂਗੇ। ਸੀਨ ਲੱਗ ਚੁੱਕੀ ਹੈ, ਉਹ ਤੋਂ ਬਾਅਦ ਪਿੰਨਾਂ ਆਪਾਂ ਉਤਾਰ ਲਾਂਗੇ।
ਪਿੰਨਾਂ ਉਤਾਰਨ ਤੋਂ ਬਾਅਦ ਆਪਾਂ ਨੈਕ ਨੂੰ ਵਿੱਚੋਂ ਕਟਿੰਗ ਕਰ ਦਾਂਗੇ ਤੇ ਥੋੜਾ ਜਿਹਾ ਪੈਰ ਪੈਰ ਦਾ ਮਾਰਜਨ ਛੱਡ ਕੇ ਤੇ ਬਾਕੀ ਆਪਾਂ ਨੈਕ ਕਟਿੰਗ ਕਰ ਲੈਣਾ। ਉਸ ਤੋਂ ਬਾਅਦ ਛੋਟੇ ਛੋਟੇ ਕੱਟ ਲਗਾ ਲਾਂਗੇ। ਛੋਟੇ ਛੋਟੇ ਕੱਟ ਲਗਾਉਣ ਤੋਂ ਬਾਅਦ ਆਪਾਂ ਗਲੇ ਨੂੰ ਪੁੱਠੇ ਸਾਈਡ ਤੇ ਕਰ ਦਾਂਗੇ। ਠੀਕ ਹੈ ਜੀ, ਇੱਥੋਂ ਆਪਾਂ ਪੁੱਠੇ ਸਾਈਡ ਤੇ ਕਰ ਦੇਣਾ ਗਲੇ ਨੂੰ, ਦੂਜੀ ਸਾਈਡ ਤੇ। ਤਾਂ ਇਹਦੇ ਉੱਪਰ ਆਪਾਂ ਕੱਚੀ ਸੀਨ ਲਗਾ ਦੇਣੀ ਆ। ਠੀਕ ਹੈ ਜੀ, ਗਲੇ ਨੂੰ ਸੈੱਟ ਕਰ ਲੈਣਾ ਪ੍ਰੈਸ ਨਾਲ, ਤੁਸੀਂ ਕਰ ਸਕਦੇ ਹੋ। ਇਹ ਕੋਟਨ ਦਾ ਇਹ ਇਸ ਤਰ੍ਹਾਂ ਹੀ ਹੋ ਰਿਹਾ, ਤੇ ਜੇ ਨਹੀਂ ਹੁੰਦਾ ਤਾਂ ਤੁਸੀਂ ਪ੍ਰੈਸ ਨਾਲ ਸੈੱਟ ਕਰ ਲੈਣਾ ਚੰਗੀ ਤਰ੍ਹਾਂ। ਆ ਦੇਖੋ ਮੇਰਾ ਕਿੰਨਾ ਵਧੀਆ ਸੈੱਟ ਹੋ ਗਿਆ। ਇਹਦੇ ਉੱਪਰ ਆਪਾਂ ਕੱਚੀ ਸੀਨ ਲਗਾ ਲੈਣੀ ਹੈ ਤੇ ਬਾਅਦ ਚ ਆਪਾਂ ਉਧੇੜ ਕੇ ਤਰਪਾਈ ਕਰ ਲੈਣੀ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਆ ਦੇਖੋ, ਉਹ ਤੋਂ ਬਾਅਦ ਆਪਾਂ ਪਲੇਟ ਪਾ ਦਿੰਦੇ ਹਾਂ। ਗਲਾ ਮੇਰਾ ਤਿਆਰ ਆ, ਕਿੰਨਾ ਵਧੀਆ ਸਫਾਈ ਚ ਤਿਆਰ ਹੋਇਆ। ਤੇ ਉਹ ਤੋਂ ਬਾਅਦ ਆਪਾਂ ਬੈਕ ਗਲਾ ਤਿਆਰ ਕਰਾਂਗੇ, ਪਲੇਟ ਪਾਵਾਂਗੇ ਤੇ ਬੈਕ ਗਲੇ ਦੀ ਮੈਂ ਕਟਿੰਗ ਕਰਨ ਲੱਗੀ ਆ। ਤੇ ਆਹ ਦੇਖੋ ਕਿੱਦਾਂ ਕਟਿੰਗ ਕਰਨੀ ਹੈ। ਜਿੰਨਾ ਵੀ ਤੁਹਾਡਾ ਨੈਕ ਹੈ ਉਹ ਤੋਂ ਤੁਸੀਂ ਹਾਫ ਇੰਚ ਚੌੜਾਈ 'ਚ ਘੱਟ ਲੈਣਾ, ਕਿਉਂਕਿ ਜਦੋਂ ਆਪਾਂ ਕਟਿੰਗ ਕਰਦੇ ਆ ਤੇ ਸਟਿਚ ਕਰਦੇ ਆ ਤੇ ਸਟਿਚ ਵਿੱਚ ਹਾਫ ਇੰਚ ਆ ਕੇ ਤੇ ਚੌੜਾ ਜ਼ਿਆਦਾ ਹੋ ਜਾਂਦਾ। ਫਿਰ ਜੇ ਤੁਸੀਂ ਜਿੰਨਾ ਵੀ ਹੈ ਓਨਾ ਰੱਖੋਗੇ ਤੇ ਤੁਹਾਡਾ ਚੌੜਾਈ 'ਚ ਜ਼ਿਆਦਾ ਹੋ ਜਾਏਗਾ, ਤੁਸੀਂ ਘੱਟ ਲੈਣਾ। ਤੇ ਹਾਫ ਇੰਚ ਘੱਟ ਲੈ ਕੇ ਇੱਥੋਂ ਤੁਸੀਂ ਜਿੰਨਾ ਵੀ ਤੁਹਾਡਾ ਚੌੜਾਈ 'ਚ ਗਲਾ ਉਹ ਤੋਂ ਉੱਪਰ ਵਾਲੇ ਤੋਂ ਥੋੜਾ ਹਾਫ ਇੰਚ ਜ਼ਿਆਦਾ ਲੈ ਕੇ ਥੋੜਾ ਨੀਚੇ ਜਿਹੜਾ ਡੀਪ ਹੈ ਤੇ ਇੱਥੋਂ ਆਪਾਂ ਗੋਲਾਈ ਦੇ ਦੇਣੀ ਆ। ਮੇਰਾ ਢਾਈ ਇੰਚ ਤਿਆਰ ਹੈ ਤੇ ਮੈਂ ਸਵਾ ਕੁ ਦੋ ਇੰਚ ਲਿਆ ਚੌੜਾਈ 'ਚ ਤੇ ਨੀਚਿਓਂ ਮੈਂ ਸਵਾ ਤਿੰਨ ਲਿਆ। ਉਸ ਤੋਂ ਬਾਅਦ ਲੰਬਾਈ 'ਚੋਂ ਛੇ ਲਿਆ। ਇੱਥੋਂ ਆਪਾਂ ਹਾਫ ਇੰਚ ਦੀ ਗੁਲਾਈ ਦੇ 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 ਕੇ ਤੇ ਇੱਥੋਂ ਕਟਿੰਗ ਕਰ ਦੇਣੀ ਆ। ਕਟਿੰਗ ਆ ਦੇਖੋ ਕਿੰਨਾ ਵਧੀਆ ਕਟਿੰਗ ਹੋਇਆ ਗਲਾ। ਉਹ ਤੋਂ ਬਾਅਦ ਬਾਅਦ ਆਪਾਂ ਤਿਰਛੀ ਪੱਟੀ ਲਵਾਂਗੇ ਤੇ ਗਲਾ ਬਹੁਤ ਵਧੀਆ ਕਟਿੰਗ ਹੋਇਆ। ਆ ਦੇਖੋ ਤਿਰਛੀ ਪੱਟੀ ਕਟਿੰਗ ਕਰਤੀ ਹੈ। ਜੇ ਤੁਸੀਂ ਇਹਦੀ ਵੀਡੀਓ ਦੇਖਣਾ ਚਾਹੁੰਦੇ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਤੇ ਤਿਰਛੀ ਪੱਟੀ ਕਿੱਦਾਂ ਕਟਿੰਗ ਕੀਤੀ ਹੈ, ਇਹਨੂੰ ਇਦਾਂ ਕਟਿੰਗ ਕਰਕੇ ਤੇ ਆਪਾਂ ਇਹਨੂੰ ਫੋਲਡ ਕਰ ਲੈਣਾ। ਠੀਕ ਹੈ ਜੀ, ਫੋਲਡ ਕਰਨ ਤੋਂ ਬਾਅਦ ਇੱਥੇ ਉੱਪਰੋਂ ਬਰਾਬਰ ਕਰ ਲੈਣਾ, ਕਟਿੰਗ ਕਰ ਲੈਣਾ। ਤੇ ਇੱਥੋਂ ਆਪਾਂ ਫੋਲਡ ਕਰਕੇ ਆ ਦੇਖੋ ਬੰਦ ਸਾਈਡ ਬਾਹਰ ਸਾਈਡ ਰੱਖਾਂਗੇ ਤੇ ਤੇ ਖੁੱਲਾ ਸਾਈਡ ਆ ਦੇਖੋ ਇਹਨੂੰ ਫੋਲਡ ਕਰਕੇ ਅੰਦਰ ਵਾਲੀ ਸਾਈਡ ਤੇ ਇੱਧਰ ਰੱਖਣਾ। ਤੇ ਇੱਥੋਂ ਆਪਾਂ ਇਹਦੇ ਨਾਲ ਨਾਲ ਸੀਨ ਲਗਾਣੀ ਆ। ਠੀਕ ਹੈ ਜੀ, ਇੱਥੋਂ ਆਪਾਂ ਸੀਨ ਲਗਾ ਲਾਂਗੇ।
ਠੀਕ ਹੈ ਜੀ, ਬੈਕ ਨੈਕ ਦੀ ਮੈਂ ਪੱਟੀ ਲਗਾਤੀ ਆ। ਉਸ ਤੋਂ ਬਾਅਦ ਆਪਾਂ ਇਹਦੀ ਉੱਪਰ ਸੀਨ ਦਬਾ ਦੇਣੀ ਆ। ਉਮੀਦ ਹੈ ਤੁਹਾਨੂੰ ਸਮਝ ਆ ਰਹੀ ਹੋਵੇਗੀ, ਮੈਂ ਤੁਹਾਨੂੰ ਬਹੁਤ ਹੀ ਬਰੀਕੀ 'ਚ ਦੱਸ ਰਹੀ ਹਾਂ। ਉਹ ਤੋਂ ਬਾਅਦ ਇਹਦੇ ਉੱਪਰ ਆਪਾਂ ਸੀਨ ਲਗਾ ਦੇਣੀ ਆ। ਸੀਨ ਦਬਾ ਕੇ ਤੇ ਉਸ ਤੋਂ ਬਾਅਦ ਆਪਾਂ ਇਹਦਾ ਤੀਰਾ ਜੋੜਨਾ, ਇਦਾਂ ਕਰਕੇ ਬਾਅਦ ਚ ਆਪਾਂ ਤਰਪਾਈ ਕਰ ਦਾਂਗੇ। ਇਹਦਾ ਤੀਰਾ ਜੋੜਾਂਗੇ। ਆਪਾਂ ਫਰੰਟ ਪੀਸ ਵੀ ਲੈ ਲਾਂਗੇ। ਫਰੰਟ ਪੀਸ ਲੈ ਕੇ ਆ ਦੇਖੋ, ਜਿਹੜੀ ਗਲੇ ਦੀ ਬੈਕ ਪੱਟੀ ਨੂੰ ਛੱਡ ਕੇ ਦੇਖ ਸਕਦੇ ਹੋ ਤੁਸੀਂ, ਆਹ ਤੇ ਗਲੇ ਦੀ ਬੈਕ ਪੱਟੀ ਨੂੰ ਛੱਡ ਕੇ ਇਹਦੇ ਉੱਪਰ ਫਰੰਟ ਦੇ ਉੱਪਰ ਆ ਦੇਖੋ, ਇਦਾਂ ਆਪਾਂ ਇਦਾਂ ਇਹਨੂੰ ਫੋਲਡ ਕਰ ਦੇਣਾ। ਫੋਲਡ ਕਰਨ ਤੇ ਇਹਦੇ ਸੀਨ ਲਗਾ ਦਾਂਗੇ ਆਪਾਂ। ਆਹ ਦੇਖ ਸਕਦੇ ਹੋ ਤੁਸੀਂ, ਇਹਨੂੰ ਇਹਦੇ ਉੱਪਰ ਫੋਲਡ ਕਰਕੇ ਸੀਨ ਲਗਾਣੀ ਆ। ਠੀਕ ਹੈ ਜੀ, ਦੋਨੋਂ ਤੀਰੇ ਜੋੜਤੇ ਆ ਤੇ ਉਹਦੀ ਡਬਲ ਸੀਨ ਕਰ ਲੈਣੀ ਆ। ਡਬਲ ਸੀਨ ਕਰਨ ਤੋਂ ਬਾਅਦ ਆਹ ਦੇਖ ਸਕਦੇ ਹੋ ਤੀਰੇ ਮੇਰੇ ਜੁੜ ਗਏ ਆ। ਉਹ ਤੋਂ ਬਾਅਦ ਆਪਾਂ ਪਲੇਟ ਪਾ ਲੈਣੇ ਆ। ਪਲੇਟ ਕਿੱਦਾਂ ਪਾਣੇ ਆ? ਦੇਖੋ, ਆ ਦੇਖੋ, ਸਿੰਗਲ ਪੀਸ ਕਰਨਾ ਫਰੰਟ, ਇਹਨੂੰ ਇਦਾਂ ਕਰਕੇ ਪਲੇਟ ਨੂੰ ਫੜਨਾ, ਮਤਲਬ ਕੱਪੜੇ ਨੂੰ ਫੋਲਡ ਕਰਨਾ ਇਦਾਂ ਕਰਕੇ। ਠੀਕ ਹੈ ਜੀ, ਬਰਾਬਰ ਕਰ ਲੈਣਾ ਕੱਪੜੇ ਨੂੰ ਜਿੱਥੇ ਪਲੇਟ ਦੀ ਨਿਸ਼ਾਨੀ ਲਗਾਈ ਹੈ। ਉਹ ਤੋਂ ਬਾਅਦ ਆ ਦੇਖੋ, ਸੈਂਟਰ 'ਚ ਆਪਾਂ ਹਾਫ ਇੰਚ ਵਿੱਚ ਜਾਵਾਂਗੇ, ਫਿਰ ਆਪਾਂ ਬਾਹਰ ਨਿਕਲ ਜਾਵਾਂਗੇ। ਇਦਾਂ ਪਲੇਟ ਪੈਣੇ ਆ। ਉਹ ਤੋਂ ਬਾਅਦ ਆਪਾਂ ਸਾਰੇ ਪਲੇਟ ਇਦਾਂ ਹੀ ਪਾ ਲੈਣੇ ਆ, ਤਿਆਰ ਕਰ ਲੈਣੇ ਆ। ਆ ਦੇਖੋ ਕਿੰਨਾ ਵਧੀਆ ਪਲੇਟ ਪਏ ਆ ਸਫਾਈ 'ਚ। ਉਹ ਤੋਂ ਬਾਅਦ ਆਪਾਂ ਸਾਰੇ ਪਲੇਟ ਇਦਾਂ ਹੀ ਪਾਣੇ ਆ। ਆ ਦੇਖੋ, ਦੂਜਾ ਵੀ ਇਦਾਂ ਹੀ ਫੜਨਾ ਕੱਪੜਾ, ਆ ਦੇਖੋ। ਠੀਕ ਹੈ ਜੀ, ਪਹਿਲਾਂ ਆਪਾਂ ਬਾਹਰ ਕਿਨਾਰੇ ਤੋਂ, ਫਿਰ ਉਸ ਤੋਂ ਬਾਅਦ ਸੈਂਟਰ 'ਚ ਹਾਫ ਇੰਚ ਅਤੇ ਇਦਾਂ ਕਰਕੇ ਇਦਾਂ ਕਰਕੇ ਸੀਨ ਲਗਾਣੀ, ਵਿੱਚ ਆਣਾ, ਫਿਰ ਬਾਹਰ ਨਿਕਲਣਾ। ਇਦਾਂ ਪਲੇਟ ਸਟਿਚ ਹੁੰਦੇ ਆ। ਉਹ ਤੋਂ ਬਾਅਦ ਬੈਕ ਸਾਈਡ ਤੇ ਵੀ ਆਪਾਂ ਪਾ ਲਾਂਗੇ। ਆ ਤੇ ਕਿੰਨਾ ਵਧੀਆ ਪਲੇਟ ਪਏ ਆ। ਉਹ ਤੋਂ ਬਾਅਦ ਬੈਕ ਸਾਈਡ ਤੇ ਵੀ ਆਪਾਂ ਪਲੇਟ ਪਾ ਲਾਂਗੇ ਸੇਮ ਇਦਾਂ ਹੀ।
ਠੀਕ ਹੈ ਜੀ, ਚਾਰੇ ਪਲੇਟ ਪੈ ਗਿਆ। ਤੇ ਉਸ ਤੋਂ ਬਾਅਦ ਆ ਦੇਖੋ, ਬੈਕ ਸਾਈਡ ਤੇ ਵੀ ਇੱਕ ਵਾਰੀ ਤੁਸੀਂ ਦੇਖ ਸਕਦੇ ਹੋ। ਤੇ ਉਹ ਤੋਂ ਬਾਅਦ ਆਪਾਂ ਫਿਟਿੰਗ ਦੀ ਸੀਨ ਲਗਾਣੀ ਆ, ਉਹ ਕਿੱਦਾਂ ਲਗਾਣੀ ਆ, ਆਪਾਂ ਇੱਕ ਵਾਰੀ ਇਹਨੂੰ ਚੈੱਕ ਕਰ ਲੈਣਾ। ਜਦੋਂ ਆਪਾਂ ਪਲੇਟ ਪਾਉਂਦੇ ਆ ਤੇ ਕੱਪੜਾ ਵੱਧ ਘੱਟ ਜਾਂਦਾ, ਮਤਲਬ ਫਿਟਿੰਗ ਦਾ। ਇਹ ਮੈਂ ਦੇਖੋ, ਆ ਦੇਖੋ, ਫਿਟਿੰਗ ਦੀ ਇੱਕ ਵਾਰੀ ਚੈੱਕ ਕਰ ਲਈ ਆ ਤੇ ਨਿਸ਼ਾਨੀਆਂ, ਤੇ ਇਹਨੂੰ ਤੁਸੀਂ ਜ਼ਰੂਰ ਚੈੱਕ ਕਰਕੇ ਹੀ ਸੀਨ ਲਗਾਣੀ ਆ। ਉਹ ਤੋਂ ਬਾਅਦ ਆਪਾਂ ਸੀਨ ਲਗਾ ਦਾਂਗੇ। ਠੀਕ ਹੈ ਜੀ, ਮੈਂ ਤੇਜ਼ ਤਾਂ ਕੀਤੀ ਹੈ, ਵੀਡੀਓ ਬਹੁਤ ਲੌਂਗ ਹੋ ਰਹੀ ਸੀ ਤੇ ਏਡੀ ਲੌਂਗ ਵੀਡੀਓ ਕੋਈ ਦੇਖਦਾ ਨਹੀਂ। ਤੇ ਦੋਨੋਂ ਸਾਈਡ ਤਾਂ ਮੈਂ ਡਬਲ ਸੀਨਾਂ ਲਗਾਤੀਆਂ। ਉਸ ਤੋਂ ਬਾਅਦ ਆਪਾਂ ਪਹਿਲਾਂ ਇੱਕ ਵਾਰੀ ਸ਼ਰਟ ਨੂੰ ਟਰਾਈ ਕਰ ਲੈਣਾ ਕਿ ਫਿਟਿੰਗ ਇੱਕ ਵਾਰ ਟਰਾਈ ਕਰਕੇ ਫੇਰ ਆਪਾਂ ਬਾਹਾਂ ਜੋੜਨੀ। ਹਮੇਸ਼ਾ ਤੁਸੀਂ ਸ਼ਰਟ ਨੂੰ ਬਾਹਾਂ ਲਾਉਣ ਤੋਂ ਪਹਿਲੇ ਇੱਕ ਵਾਰ ਟਰਾਈ ਕਰਨਾ ਚਾਹੀਦਾ, ਤੇ ਜੇ ਤੁਹਾਡੀ ਫਿਟਿੰਗ ਦੀ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਸਹੀ ਕਰ ਸਕਦੇ ਹੋ, ਨਹੀਂ ਤੇ ਬਾਹਾਂ ਉਧੇੜਨੀਆਂ ਬਹੁਤ ਔਖੀਆਂ ਲੱਗਦੀਆਂ। ਤੇ ਆਹ ਦੇਖ ਸਕਦੇ ਹੋ ਤੁਹਾਨੂੰ ਮੈਂ ਫਿਟਿੰਗ, ਮੇਰੀ ਫਿਟਿੰਗ ਦੇਖੋ ਕਿੰਨੀ ਵਧੀਆ ਬਣੀ ਆ। ਇੱਕ ਸੀਨ 'ਚ ਦੁਬਾਰਾ ਸੀਨ ਲਗਾਉਣ ਦੀ ਲੋੜ ਨਹੀਂ, ਪਰਫੈਕਟ ਫਿਟਿੰਗ ਬਣੀ ਆ। ਨੈਕ ਵੀ ਦੇਖੋ ਕਿੰਨਾ ਵਧੀਆ, ਮੋਢਾ ਵੀ, ਔਰ ਦੇਖੋ ਬਹੁਤ ਵਧੀਆ ਬਣੀ ਆ। ਤੇ ਉਸ ਤੋਂ ਬਾਅਦ ਆਪਾਂ ਬਾਹਾਂ ਜੋੜ ਲੈਣੀਆਂ। ਤੇ ਬਾਹਾਂ ਕਿੱਦਾਂ ਜੋੜਨੀਆਂ? ਪਹਿਲਾਂ ਆਪਾਂ ਬਾਹਾਂ ਲੈਣੀਆਂ ਤੇ ਇਹਦਾ ਠੋਕਾ ਵੀ ਲਗਾਵਾਂਗੇ। ਪਹਿਲਾਂ ਆਪਾਂ ਬਾਹਾਂ ਜੋੜਾਂਗੇ। ਸਭ ਤੋਂ ਪਹਿਲਾਂ ਆਪਾਂ ਬਾਹਾਂ ਲੈਣੀਆਂ, ਇਹਦਾ ਪੁੱਠ ਸਿੱਧ ਕਰਕੇ ਤੇ ਪੁੱਠੇ ਸਾਈਡ ਇਹਨੂੰ ਫੋਲਡ ਕਰ ਲੈਣਾ, ਜਿੰਨਾ ਤੁਸੀਂ ਫੋਲਡ ਕਰਨਾ। ਤੇ ਇੱਕ ਇੰਚ ਐਕਸਟਰਾ ਲਿਆ ਹੁੰਦਾ, ਉਹ ਤੁਸੀਂ ਫੋਲਡ ਕਰ ਲੈਣਾ, ਇੱਕ ਡੇਢ ਇੰਚ। ਤੇ ਇਹਨੂੰ ਫੋਲਡ ਕਰਕੇ ਇਹਨੂੰ ਫੋਲਡ ਕਰਨ ਤੋਂ ਬਾਅਦ ਆਪਾਂ ਫਿਟਿੰਗ ਦੀ ਨਿਸ਼ਾਨੀ ਲਗਾਵਾਂਗੇ ਬਾਹਾਂ ਦੀ, ਉਹ ਕਿੱਦਾਂ ਲਗਾਣੀ ਹੈ। ਆ ਦੇਖੋ, ਇਹਨੂੰ ਇਦਾਂ ਫੋਲਡ ਕਰਨਾ ਸ਼ਰਟ ਬਾਂਹ ਨੂੰ ਤੇ ਸ਼ਰਟ ਪੀਸ ਲੈਣਾ ਤੇ ਇਹਦਾ ਮੋਢਾ ਨਾਪ ਲੈਣਾ।
ਆ ਦੇਖੋ, ਇਦਾਂ ਕਰਕੇ ਰੱਖ ਕੇ ਇਹਨੂੰ ਇਹਦੇ ਨਾਪ ਲੈਣਾ, ਨਾਪ ਕੇ ਨਿਸ਼ਾਨੀ ਲਗਾ ਲੈਣੀ ਆ, ਖਿੱਚ ਕੇ ਬਰਾਬਰ ਕਰ ਲੈਣਾ। ਆ ਦੇਖੋ, ਇਦਾਂ ਕਰਕੇ ਇੱਥੇ ਮੇਰੀ ਕੋਰਨਰ ਤੇ ਬਿਲਕੁਲ ਕਿਨਾਰੇ ਤੇ ਆਵੇ ਆਵੇਗੀ ਸੀਨ, ਕਿਉਂਕਿ ਇਹਦਾ ਕੱਪੜਾ ਬਹੁਤ ਘੱਟ ਹੀ ਤੇ ਇੱਥੇ ਸੀਨ ਆਏਗੀ। ਇੱਥੋਂ ਆਪਾਂ ਸੀਨ ਲਗਾ ਲੈਣੀ ਆ। ਉਸ ਤੋਂ ਬਾਅਦ ਅੱਗੋਂ ਜਿੰਨਾ ਵੀ ਤੁਸੀਂ ਬੁੱਕ ਰੱਖਣਾ, ਉੱਥੇ ਨਿਸ਼ਾਨੀ ਲਗਾ ਲੈਣੀ ਆ। ਮੈਂ ਸਾਢੇ ਛੇ ਰੱਖ ਰਹੀ ਹਾਂ ਅੱਗੋਂ। ਉਹ ਤੋਂ ਬਾਅਦ ਇਹਨੂੰ ਇਹਦੇ ਨਾਲ ਮੋਢੇ ਨਾਲ ਮਿਲਾ ਲੈਣਾ, ਇੱਥੋਂ ਸੀਨ ਲਗਾ ਲੈਣੀ ਆ। ਇਹਦੇ ਦੋਵੇਂ ਬਾਹਾਂ ਤਿਆਰ ਕਰ ਲੈਣੀਆਂ। ਦੋਵੇਂ ਬਾਹਾਂ ਤਿਆਰ ਕਰਨ ਤੋਂ ਬਾਅਦ ਆਪਾਂ ਇਹਦੀ ਬਾਂਹ ਜੋੜਾਂਗੇ ਸ਼ਰਟ ਦੇ ਨਾਲ ਤੇ ਬਾਂਹ ਨੂੰ ਆਪਾਂ ਸਿੱਧਾ ਕਰ ਲੈਣਾ। ਆ ਦੇਖੋ, ਬਾਂਹ ਨੂੰ ਸਿੱਧਾ ਕਰਨ ਤੋਂ ਬਾਅਦ ਆਪਾਂ ਸ਼ਰਟ ਨੂੰ ਉਲਟਾ ਰੱਖਣਾ। ਠੀਕ ਹੈ ਜੀ, ਆ ਦੇਖੋ, ਸ਼ਰਟ ਨੂੰ ਉਲਟਾ ਰੱਖਣਾ ਐਦਾਂ ਕਰਕੇ। ਆ ਦੇਖੋ, ਐਦਾਂ ਵਿੱਚ ਪਾਣੀ ਹੈ ਬਾਂਹ। ਇਦਾਂ ਬਾਂਹ ਵਿੱਚ ਪਾ ਕੇ ਇੱਥੋਂ ਆਪਾਂ ਮੋਢੇ ਦੇ ਕੋਰਨਰ ਮਿਲਾ ਲੈਣੇ ਆ ਇੱਥੋਂ, ਤੇ ਜਿਹੜਾ ਕੱਪੜਾ ਉਹਨੂੰ ਫੋਲਡ ਕਰ ਦੇਣਾ ਦੋਨਾਂ ਨੂੰ, ਇਹਦਾ ਕਰਕੇ ਸੈੱਟ ਕਰ ਲੈਣਾ। ਤੇ ਤੁਸੀਂ ਚੈੱਕ ਕਰ ਲੈਣਾ ਕਿ ਤੁਹਾਡੀ ਬਾਂਹ ਔਰ ਮੋਢਾ ਸ਼ਰਟ ਦਾ ਬਰਾਬਰ ਆ ਰਿਹਾ, ਤੇ ਜਦੋਂ ਬਰਾਬਰ ਆਂਦਾ ਤੁਸੀਂ ਤਾਂ ਹੀ ਸੀਨ ਲਗਾਣੀ ਆ। ਆ ਤੇ ਇੱਥੋਂ ਆਪਾਂ ਸੀਨ ਲਗਾ ਦੇਣੀ। ਠੀਕ ਹੈ ਜੀ, ਆਹ ਦੇਖ ਸਕਦੇ ਤੁਸੀਂ, ਮੇਰੀ ਬਾਂਹ ਬਹੁਤ ਵਧੀਆ ਲੱਗੀ ਹੈ। ਫਰੰਟ ਔਰ ਬੈਕ ਤੁਹਾਨੂੰ ਮੈਂ ਸਿੱਧੀ ਕਰਕੇ ਸ਼ਰਟ ਦੱਸਦੀ ਆ। ਦੇਖ ਸਕਦੇ ਤੁਸੀਂ ਕਿ ਪਰਫੈਕਟ ਮੇਰੀ ਬਾਂਹ ਦੀ ਫਿਟਿੰਗ ਆਈ ਆ, ਕਿ ਕੱਪੜਾ ਕੋਈ ਵੱਧ ਘੱਟ ਨਹੀਂ ਹੋਇਆ ਹੈਗਾ। ਠੀਕ ਹੈ ਜੀ, ਬਾਕੀ ਆਪਾਂ ਪ੍ਰੈਸ ਨਾਲ ਸੈੱਟ ਕਰ ਲੈਣਾ। ਥੋੜੇ ਜਿਹੇ ਵਾਲ ਵੁਲ ਪਏ ਹੋਣਗੇ, ਉਹ ਪ੍ਰੈਸ ਨਾਲ ਨਿਕਲ ਜਾਂਦੇ ਆ। ਤੇ ਦੇਖ ਸਕਦੇ ਤੁਹਾਡੇ ਸਾਹਮਣੇ ਮੈਂ ਬਾਂਹ ਲਗਾਈ ਹੈ, ਬਹੁਤ ਵਧੀਆ ਲੱਗੀ ਹੈ। ਐਦਾਂ ਹੀ ਆਪਾਂ ਦੂਜੀ ਬਾਂਹ ਲਗਾ ਲੈਣੀ ਹੈ। ਮੈਂ ਦੋਨੋਂ ਬਾਹਾਂ ਲਗਾ ਲਈਆਂ। ਆ ਦੇਖੋ, ਦੇਖ ਸਕਦੇ ਆ ਦੋਨੋਂ ਕਿੰਨੀਆਂ ਸਫਾਈ 'ਚ ਬਾਹਾਂ ਲੱਗੀਆਂ। ਬਾਹਾਂ ਲੱਗਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਇਹਦਾ ਠੋਕਾ ਲਗਾ ਲੈਣਾ। ਤੁਹਾਨੂੰ ਮੈਂ ਠੋਕਾ ਦੱਸਣੀ ਕਿੱਦਾਂ ਲਗਾਉਣਾ। ਤੇ ਸਭ ਤੋਂ ਪਹਿਲਾਂ ਇਦਾਂ ਆਪਾਂ ਇਹ ਲੈਣੀ ਹੈ, ਪੱਟੀ ਲੈਣੀ ਹੈ ਤੇ ਪੱਟੀ ਨੂੰ ਫੋਲਡ ਕਰ ਲੈਣਾ। ਮੈਂ ਇੱਕ ਇੰਚ ਦੀ ਪੱਟੀ ਲਈ ਹੈ ਚੌੜਾਈ 'ਚ ਤੇ ਲੰਬਾਈ 'ਚ ਦੋਵਾਂ ਠੋਕਿਆਂ ਦੇ ਹਿਸਾਬ ਨਾਲ ਤੁਸੀਂ ਲੈ ਲੈਣੀ ਆ। ਇਹਨੂੰ ਫੋਲਡ ਕਰਕੇ ਇਦਾਂ ਆਪਾਂ ਸੀਨ ਲਗਾ ਲੈਣੀ ਆ। ਸੀਨ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਦੋ ਬਣਾ ਲੈਣੀਆਂ ਪੱਟੀਆਂ, ਕਟਿੰਗ ਕਰ ਦਾਂਗੇ ਵਿੱਚੋਂ ਸੈਂਟਰ ਚੋਂ ਇੱਕ ਪੱਟੀ ਲਵਾਂਗੇ। ਤੇ ਉਸ ਤੋਂ ਬਾਅਦ ਸ਼ਰਟ ਦਾ ਆ ਦੇਖੋ ਉਲਟ ਸਾਈਡ, ਮਤਲਬ ਪੁੱਠਾ ਸਾਈਡ ਇਦਾਂ ਰੱਖ ਕੇ ਆ ਦੇਖੋ, ਦੇਖ ਸਕਦੇ ਹੋ ਤੁਸੀਂ, ਇੱਥੋਂ ਇਦਾਂ ਪੱਟੀ ਲਗਾਣੀ ਹੈ ਤੇ ਇਹਨੂੰ ਸਿੰਗਲ ਕਰ ਲੈਣਾ ਕੱਪੜੇ ਨੂੰ। ਆ ਦੇਖੋ, ਸਿੰਗਲ ਕਰਨ ਤੋਂ ਬਾਅਦ ਵਿੱਚ ਪੱਟੀ ਰੱਖ ਕੇ ਆਪਾਂ ਸੀਨ ਲਗਾਣੀ ਹੈ। ਤੇ ਸੀਨ ਕਿੱਦਾਂ ਲਗਾਣੀ ਹੈ, ਆ ਦੇਖੋ, ਇੱਥੇ ਰੱਖ ਕੇ ਬਰਾਬਰ ਜਿੱਥੇ ਸਾਡੇ ਚਾਕ ਦੀ ਸੀਨ ਲੱਗੀ ਆ ਉੱਥੇ ਆਪਾਂ ਬਰਾਬਰ ਰੱਖ ਕੇ ਕੱਪੜਾ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਇਦਾਂ ਆਪਾਂ ਸਿੰਗਲ ਕੱਪੜਾ ਕਰਕੇ ਇਹਨੂੰ ਚੰਗੀ ਤਰ੍ਹਾਂ ਖੋਲ ਲੈਣਾ ਤੇ ਸੈੱਟ ਕਰਕੇ, ਸੈੱਟ ਕਰਨ ਤੋਂ ਬਾਅਦ ਇਹਦੇ ਉੱਪਰ ਆਪਾਂ ਰੱਖਣੀ ਹੈ ਪੱਟੀ ਜਿਹੜੀ ਆਪਾਂ ਬਣਾਈ ਹੈ। ਇਹ ਪੱਟੀ ਰੱਖ ਕੇ ਤੇ ਇਦਾਂ ਆਪਾਂ ਇਦਾਂ ਰੱਖ ਲੈਣੀ ਹੈ ਤੇ ਇਦਾਂ ਆਪਾਂ ਸੀਨ ਲਗਾਣੀ ਹੈ। ਪਹਿਲਾਂ ਆਪਾਂ ਆ ਦੇਖੋ ਇੱਥੋਂ ਇਦਾਂ ਕਰਕੇ ਤੇ ਸੀਨ ਦੇ ਨਾਲ ਸੀਨ ਲਗਾਣੀ ਹੈ, ਸੀਨ ਦੇ ਉੱਪਰ ਨਹੀਂ ਲਗਾਣੀ, ਨਾ ਨਾ ਹੀ ਤੁਸੀਂ ਵਿੱਚ ਕੱਪੜਾ ਦੇਣਾ ਤੇ ਬਹੁਤ ਹੀ ਧਿਆਨ ਨਾਲ ਸੀਨ ਲਗਾਣੀ ਹੈ ਉਹਦੇ ਨਾਲ। ਆ ਦੇਖੋ, ਪਹਿਲਾਂ ਇਦਾਂ ਸੀਨ ਲਗਾਣੀ ਹੈ ਸਿੱਧੀ, ਫਿਰ ਇਦਾਂ ਸ਼ਰਟ ਨੂੰ ਘੁਮਾ ਲੈਣਾ, ਉਹਦੇ ਸੀਨ ਦੇ ਨਾਲ ਬਿਲਕੁਲ ਸੀਨ ਲਗਾਣੀ ਹੈ, ਸਫਾਈ 'ਚ ਲਗਾਣੀ ਹੈ ਬਹੁਤ ਹੀ ਧਿਆਨ ਨਾਲ। ਇਦਾਂ ਸੀਨ ਲਗਾ ਕੇ ਉਸ ਤੋਂ ਬਾਅਦ ਆਪਾਂ ਫਿਰ ਸ਼ਰਟ ਨੂੰ ਘੁਮਾ ਕੇ ਆਪਾਂ ਸਿੱਧੀ ਸੀਨ ਲਗਾ ਲੈਣੀ ਹੈ। ਆਹ ਦੇਖ ਸਕਦੇ ਇੱਕ ਸਾਈਡ ਤੇ ਸੀਨ ਲੱਗ ਗਈ ਆ ਤੇ ਇਦਾਂ ਹੀ ਆਪਾਂ ਦੂਜੇ ਸਾਈਡ ਤੇ ਵੀ ਆਹ ਦੇਖ ਸਕਦੇ ਹੋ ਕਿੰਨੀ ਵਧੀਆ ਸਫਾਈ 'ਚ ਲੱਗੀ ਆ ਤੇ ਨਾਲ ਨਾਲ ਬਿਲਕੁਲ ਇਦਾਂ ਹੀ ਆਪਾਂ ਦੂਜੇ ਪਾਸੇ ਨੂੰ ਕਰਕੇ ਕੱਪੜੇ ਨੂੰ ਇਹ ਵੀ ਆਪਾਂ ਇਦਾਂ ਹੀ ਸੀਨ ਲਗਾਣੀ ਆ। ਇਦਾਂ ਆਪਾਂ ਸ਼ਰਟ ਨੂੰ ਘੁਮਾ ਕੇ ਤੇ ਸੀਨ ਲਗਾ ਲੈਣੀ ਆ। ਆ ਦੇਖ ਸਕਦੇ ਹੋ ਮੇਰਾ ਠੋਕਾ ਲੱਗ ਗਿਆ। ਐਕਸਟਰਾ ਕੱਪੜਾ ਆਪਾਂ ਕਟਿੰਗ ਕਰ ਲਾਂਗੇ। ਉਸ ਤੋਂ ਬਾਅਦ ਆ ਦੇਖੋ ਬਹੁਤ ਵਧੀਆ ਲੱਗੀ ਆ, ਉਹਦੇ ਬਰਾਬਰ ਹੀ ਬਿਲਕੁਲ ਸੀਨ ਦੇ ਇਦਾਂ ਆਪਾਂ ਫੋਲਡ ਕਰਕੇ ਤੇ ਤਰਪਾਈ ਕਰ ਲੈਣੀ ਆ। ਠੀਕ ਹੈ ਜੀ, ਆਹ ਦੇਖ ਸਕਦੇ ਇਦਾਂ ਹੋ ਜਾਂਦਾ ਅੰਦਰਲੀ ਸਾਈਡ ਤੇ। ਠੋਕਾ ਲਗਾਉਣਾ ਬਹੁਤ ਜ਼ਰੂਰੀ ਹੈ, ਇਹਨਾਂ ਤੁਹਾਡੇ ਚਾਕ ਨਹੀਂ ਕਦੇ ਫਟਣਗੇ। ਉਹਦੇ ਬਾਅਦ ਤਰਪਾਈ ਕਰਕੇ ਆਹ ਦੇਖੋ ਮੈਂ ਸੂਟ ਦੀ ਤਰਪਾਈ ਕਰ ਲਈ ਆ ਤੇ ਮੇਰੀ ਸ਼ਰਟ ਤਿਆਰ ਹੈ। ਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ, ਸ਼ਰਟ ਦੀ ਫਿਟਿੰਗ ਕਿੱਦਾਂ ਲੱਗੀ, ਪਲੀਜ਼ ਇੱਕ ਵਾਰੀ ਇਦਾਂ ਕਟਿੰਗ ਸਟਿਚਿੰਗ ਕਰਕੇ ਦੇਖਿਓ ਤੇ ਹੰਡਰਡ ਪਰਸੈਂਟ ਤੁਹਾਡੀ ਪਰਫੈਕਟ ਫਿਟਿੰਗ ਬਣੇਗੀ। ਜਦੋਂ ਫਿਟਿੰਗ ਦੀ ਪ੍ਰੋਬਲਮ ਆਉਂਦੀ ਹੈ ਕਦੇ ਵੀ ਨਹੀਂ ਆਏਗੀ। ਤੇ thank you for watching, ਮਿਲਦੇ ਆ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ ਸਾਰਿਆਂ ਨੂੰ।